ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਸਾਡੀ ਹਰ ਗੱਲਬਾਤ, ਹਰ ਵੀਡੀਓ ਤੁਹਾਡੇ ਤੱਕ ਸਹੀ ਸਮੇਂ ਤੇ ਪਹੁੰਚਦੀ ਰਹੇ ਤੇ ਆਪਣਾ ਜਿਹੜਾ ਤਾਲਮੇਲ ਆ ਉਹ ਬਣਿਆ ਰਹੇ। ਪੰਜਾਬੀਓ, ਅੱਜ ਅਸੀਂ ਨਾ ਸਾਡੇ ਸਿੰਘਪੁਰੇ ਵਾਲੇ ਖੇਤ ਦੇ ਵਿੱਚ ਖੜ੍ਹੇ ਹਾਂ, ਜਿਹੜਾ ਹਰਿਆਣੇ ਦੀ ਹੱਦ ਦੇ ਨਾਲ ਹੈ। ਬਾਈ ਨੂੰ ਬੇਨਤੀ, ਉਧਰ ਇੱਕ ਵਾਰੀ ਕੈਮਰਾ ਜ਼ਰੂਰ ਕਰ ਦਿਓ ਨਾ, ਇਹਦੇ ਵੀ ਦਿਖਾ ਦਿਓ। ਇੱਥੇ ਇੱਕ ਨਾ ਅਸੀਂ ਖੇਤ ਡੱਗ ਬਣਾਇਆ ਹੈਗਾ ਪਾਣੀ ਸਟੋਰ ਕਰਨ ਵਾਸਤੇ ਇੱਕ ਕਨਾਲ ਦੇ ਵਿੱਚ। ਆਪਾਂ ਇਹਦੇ ਬਾਰੇ 'ਚ ਕੁਝ ਗੱਲਾਂ ਕਰਾਂਗੇ ਵੀ ਇਹਦੇ ਵਾਸਤੇ ਸਰਕਾਰ ਕੀ ਦਿੰਦੀ ਹੈ, ਜੇ ਦਿੰਦੀ ਹੈ ਤਾਂ ਕਿਵੇਂ ਦਿੰਦੀ ਹੈ, ਜਾਂ ਕੀ ਦੇਣਾ ਚਾਹੀਦਾ ਜਾਂ ਕੀ ਕਰਨਾ ਚਾਹੀਦਾ। ਅਸੀਂ ਕਹਿੰਦੇ ਆਂ, ਜਿਹੜਾ ਅਸੀਂ ਇਹ ਬਣਾਇਆ, ਇਹਦੇ ਤੇ ਜਿਹੜਾ ਕਾਗਜ਼ ਪਾਇਆ ਹੋਇਆ ਤੇ ਰਾਜਸਥਾਨ ਚੋਂ ਮੰਗਾਇਆ ਹੈ, ਜੈਪੁਰ ਤੋਂ ਆਉਂਦਾ, ਕੋਈ ਕੰਪਨੀਆਂ ਅਲੱਗ-ਅਲੱਗ ਬਣਾਉਂਦੀਆਂ ਹੀ ਆ। ਇਹ ਜਿਹੜਾ ਕਾਗਜ਼ ਆ ਕਾਫੀ ਮੋਟਾ ਹੈ ਤੇ ਇਹਦੇ ਤੇ ਜਿਹੜਾ ਵਿੱਚ ਉਹ ਜਿਵੇਂ ਉਧਰ ਟਿੱਬਾ ਲੱਗਿਆ ਹੋਇਆ, ਇਹਦੇ ਵਿੱਚੋਂ ਮਿੱਟੀ ਕੱਢਣੀ, ਹੋਰ ਕਰਨੀ, ਸਾਰਾ ਡੋਲੂ ਕਰਾਹਿਆਂ ਰਾਹੀਂ ਲਗਭਗ ਸਾਡਾ 2 ਲੱਖ ਤੋਂ ਉੱਪਰ ਉੱਪਰ ਰੁਪਈਆ ਲੱਗਿਆ। ਮੈਂ ਪਹਿਲਾਂ ਵੀ ਇੱਕ ਦੋ ਵਾਰੀ ਕਿਹਾ, ਕੁਝ ਸਰਕਾਰੀ ਅਧਿਕਾਰੀਆਂ ਨੂੰ ਪਿੰਡ ਵਾਲਿਆਂ ਨੇ ਵੀ ਲਿਖ ਕੇ ਦਿੱਤਾ ਹੈ ਵੀ ਜਿਹੜੇ ਟੇਲਾਂ ਤੇ ਪੈਂਦੇ ਪਿੰਡ ਆ, ਜਿੱਥੇ ਗਰਾਊਂਡ ਵਾਟਰ ਜਿਹੜਾ ਧਰਤੀ ਵਾਲਾ ਪਾਣੀ ਉਹ ਵਧੀਆ ਨਹੀਂ ਹੈਗਾ, ਜੇ ਇਹੋ ਜਿਹੇ ਡੱਗ ਸਰਕਾਰ ਬਣਾ ਕੇ ਦੇਵੇ ਸਾਨੂੰ, ਜਿਹਦੇ ਕੋਲੇ 5 ਕਿੱਲੇ ਜ਼ਮੀਨ ਹੈ ਉਹਨੂੰ ਇੱਕ ਕਨਾਲ 'ਚ ਮੰਨ ਲਓ ਡੱਗ ਬਣਾ ਕੇ ਦੇ ਦੇ। ਜਿਵੇਂ ਨਾ ਨੰਗਲ ਡੈਮ ਨੂੰ ਕਿਸੇ ਟਾਈਮ ਤੇ ਅਸੀਂ ਪੜ੍ਹਦੇ ਹੁੰਦੇ ਜਦੋਂ, ਉਦੋਂ ਕਹਿੰਦੇ ਹੁੰਦੇ ਵੀ ਬਹੁਮੁਖੀ ਯੋਜਨਾ ਜਿਹੜੀ ਭਾਖੜਾ ਨੰਗਲ ਆ ਡੈਮ, ਉਹ ਜਿਵੇਂ ਆਪਾਂ ਗੱਲ ਕਰ ਰਹੇ ਸੀ ਵੀ ਜਿਵੇਂ ਬਹੁਮੁਖੀ ਯੋਜਨਾ ਦੀ ਗੱਲ ਕਰਦੇ ਹੁੰਦੇ, ਇੱਕ ਜਦੋਂ ਪਹਿਲਾਂ ਪੜ੍ਹਦੇ ਹੁੰਦੇ ਉਦੋਂ ਕਹਿੰਦੇ ਵੀ ਨੰਗਲ ਡੈਮ ਵਾਲੀ ਜਿਹੜੀ ਭਾਖੜਾ ਨੰਗਲ ਡੈਮ ਵਾਲੀ ਯੋਜਨਾ, ਉਹ ਬਹੁਮੁਖੀ ਯੋਜਨਾ ਵੀ ਉਹਦੇ ਇੱਕ ਯੋਜਨਾ ਦੇ ਬਹੁਤ ਸਾਰੇ ਫਾਇਦੇ ਇਸ ਤਰ੍ਹਾਂ ਦੇ। ਇਹ ਵੀ ਯੋਜਨਾ ਕਿਸਾਨਾਂ ਵਾਸਤੇ, ਖਾਸ ਕਰਕੇ ਟੇਲਾਂ ਵਾਲਿਆਂ ਵਾਸਤੇ ਬਹੁਮੁਖੀ ਯੋਜਨਾ ਸਾਬਤ ਹੋ ਸਕਦੀ ਹੈ ਜੇ ਸਰਕਾਰ ਲੋਕਾਂ ਦੀ ਬਾਂਹ ਫੜੇ। ਅਬ ਮੈਂ ਪਹਿਲਾਂ ਵੀ ਕਈ ਵੀਡੀਓ 'ਚ ਇਹਦੇ ਬਾਰੇ ਗੱਲ ਜ਼ਿਕਰ ਕਰ ਚੁੱਕਾ ਹਾਂ, ਅੱਜ ਮੈਂ ਡਿਟੇਲ ਦੇ ਵਿੱਚ ਥੋੜ੍ਹਾ ਜ਼ਿਕਰ ਕਰੂੰਗਾ। ਪਹਿਲੀ ਗੱਲ ਤਾਂ ਜੇ ਪੱਕਾ ਬਣਾਉਣਾ ਹੋਵੇ ਇੱਕ ਕਨਾਲ 'ਚ ਤਾਂ ਲਗਭਗ 4 ਲੱਖ ਰੁਪਈਆ ਚਾਹੀਦਾ, ਔਰ ਹਰੇਕ ਕਿਸਾਨ ਦੇ ਵੱਸ ਦੀ ਗੱਲ ਨਹੀਂ ਹੈ। ਕਿਸਾਨ ਖਾਸ ਕਰਕੇ ਟੇਲਾਂ ਵਾਲਾ ਤੇ ਨਰਮਾ ਪੱਟੀ ਵਾਲਾ ਤਾਂ ਪਹਿਲੇ ਬਹੁਤ ਕਰਜ਼ਾਈ ਹੈ। ਦੂਜੀ ਗੱਲ ਹੈਗੀ ਹੈ, ਜੇ ਇੰਨੀ ਕੁ ਹੈਲਪ ਸਰਕਾਰ ਕਰ ਦੇਵੇ, ਪਹਿਲਾ ਫਾਇਦਾ ਤਾਂ ਇਹਦਾ ਇਹ ਹੋਊਗਾ ਕਿ ਜਦੋਂ ਸਾਉਣ ਦੇ ਮਹੀਨੇ ਜਾਂ ਜਦੋਂ ਪਾਣੀ ਜ਼ਿਆਦਾ ਹੁੰਦਾ ਹੈ ਤਾਂ ਲੋਕਾਂ ਦੇ ਮੋਘੇ ਆ ਜਿਹੜੇ ਪਿਛਲੇ ਲਾਸਟ ਵਾਲੇ ਦੋ ਤਿੰਨ ਪਿੰਡ ਜਿਹੜੇ ਟੇਲ 'ਤੇ ਪੈਂਦੇ ਆ, ਉਹਨਾਂ ਦੇ ਖੁੱਲ੍ਹੇ ਰਿਹਾ ਕਰਨਗੇ ਤੇ ਲੋਕ ਪਾਣੀ ਸਟੋਰ ਕਰਿਆ ਕਰਨਗੇ। ਜਿਵੇਂ ਆਪਾਂ ਆਹ ਆਰਜੀ ਤੌਰ 'ਤੇ ਦਿਖਾਈ, ਉੱਧਰ ਦਿਖਾਇਓ, ਪਾਈਪਾਂ ਕੰਨੀ ਮਾਰਿਓ। ਆਪਾਂ ਇਹ ਆਰਜੀ ਤੌਰ 'ਤੇ ਇੱਧਰੋਂ ਆਉਂਦਾ, ਇਹ ਇੱਥੋਂ ਇਹਦੇ ਵਿੱਚ ਆ ਕੇ ਡਿੱਗਦਾ ਹੈਗਾ, ਉੱਧਰੋਂ ਕੱਸੀ ਦਾ ਪਾਣੀ। ਇਹ ਸਟੋਰ ਵੀ ਆਪਾਂ ਥੋੜ੍ਹਾ ਜਿਹਾ ਕੀਤਾ ਵੀ ਆ ਹੁਣ ਹਾੜ੍ਹੀ ਤੋਂ ਪਹਿਲਾਂ, ਜਦੋਂ ਆਪਾਂ ਕਣਕ ਨੂੰ ਥੋੜ੍ਹੀ ਜਿਹੀ ਲੋੜ ਘੱਟ ਸੀਗੀ ਉਦੋਂ।
ਪਹਿਲੀ ਗੱਲ ਤਾਂ ਅਸੀਂ ਸਟੋਰ ਕਰਕੇ ਪਾਣੀ ਬਰਬਾਦ ਨਹੀਂ ਹੋਇਆ ਕਰੂਗਾ। ਦੂਜੀ ਗੱਲ, ਜਿਹੜੇ ਸੂਏ ਆ, ਰਜਵਾਹੇ ਆ, ਕੱਸੀਆਂ, ਉਹ ਟੁੱਟਿਆ ਨਹੀਂ ਕਰਨੀਆਂ ਟੇਲਾਂ 'ਤੇ, ਲੋਕਾਂ ਦੀ ਫਸਲ ਵੀ ਬਚਿਆ ਕਰੂ ਔਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਵੀ ਨਹੀਂ ਹੋਇਆ ਕਰਨਾ। ਤੀਜਾ ਪੁਆਇੰਟ ਹੈਗਾ, ਜੇ ਇਹਦੇ 'ਤੇ ਸਰਕਾਰ ਸਾਨੂੰ ਇੰਨੀ ਕੁ ਮਦਦ ਕਰਦੀ ਹੈ, ਜਿੰਨੀ ਕੁ ਮੈਂ ਤੁਹਾਨੂੰ ਕਿਹਾ ਵੀ 4 ਕੁ ਲੱਖ ਰੁਪਈਆ ਕਨਾਲ ਦੀ ਇੱਕ 5 ਕਿੱਲੇ ਵਾਲੇ ਕਿਸਾਨ ਨੂੰ ਕਰ ਦਿੰਦੀ ਹੈ, ਜੇ 15 ਕਿੱਲੇ ਵਾਲਾ ਤਾਂ ਉਹਨੂੰ 3 ਕਨਾਲਾਂ ਦਾ ਕਰ ਦੇਵੇ। ਤਾਂ ਇੱਕ ਇਹ ਵੀ ਪੁਆਇੰਟ ਹੋ ਸਕਦਾ, ਜੇ ਇਸ ਤੋਂ ਵੀ ਓਵਰਫਲੋ ਹੁੰਦਾ ਇਹ, ਤਾਂ ਇੱਕ ਨਾਲ ਰੀਚਾਰਜ ਪੁਆਇੰਟ ਹੋਵੇ, ਜਿਸ ਤਰ੍ਹਾਂ ਆਪਾਂ ਉਧਰਲੇ ਪਾਸੇ ਦੂਜੇ ਪਾਸੇ ਇੱਕ ਰੀਚਾਰਜ ਪੁਆਇੰਟ ਦੇ ਦਈਏ ਗਰਾਊਂਡ ਨੂੰ ਥੱਲੇ, ਵੀ ਜੇ ਇਦੋਂ ਵੀ ਓਵਰ ਹੋ ਗਿਆ ਇਹਦੇ ਪਾਸਾ ਤੇ ਵਾਲੇ ਕੁਛ ਕੰਧ ਵਗੈਰਾ ਕੱਢਣੀ ਹੈ, ਥੋੜ੍ਹਾ ਜਿਹਾ ਕੰਮ ਇਹਦਾ ਰਹਿੰਦਾ ਹੈ, ਤਾਂ ਉਹ ਜਿਹੜਾ ਰੀਚਾਰਜ ਪੁਆਇੰਟ ਆ ਉਹਦੇ ਰਾਹੀਂ ਜ਼ਮੀਨ ਦੇ ਵਿੱਚ ਜਿਹੜਾ ਨਹਿਰੀ ਪਾਣੀ ਹੈ ਉਹ ਥੱਲੇ ਚਲਾ ਜਾਵੇ। ਜਿਹੜਾ ਗਰਾਊਂਡ ਵਾਲਾ ਪਾਣੀ, ਥੱਲੇ ਵਾਲਾ ਪਾਣੀ ਜਿਹੜਾ ਹੁਣ ਕੌੜਾ ਹੈ, ਜਿਹੜਾ 4 ਨੰਬਰ ਆਉਂਦਾ ਹੈ, ਉਹ 'ਚ ਬਹੁਤ ਵੱਡਾ ਸੁਧਾਰ ਹੋ ਸਕਦਾ। ਉਹਦੇ 'ਚ ਬਹੁਤ ਵੱਡਾ ਸੁਧਾਰ ਫੇਰ ਹੀ ਹੋਊਗਾ ਜਦੋਂ ਉਹ ਥੱਲੇ ਹਰ ਕਿਸਾਨ ਦੇ, ਇੱਥੇ ਮੇਰੇ ਗੁਆਂਢੀ ਦੇ ਹੋਊਗਾ, ਉਦੋਂ ਗੁਆਂਢਲੇ ਗੁਆਂਢੀ, ਦੂਜੇ ਗੁਆਂਢੀ ਦੇ ਮੋਘੇ ਤੱਕ, ਇਸੇ ਤਰ੍ਹਾਂ ਸਾਰੇ ਪਿੰਡਾਂ ਦੇ ਵਿੱਚ ਹੋਇਆ ਤਾਂ ਗਰਾਊਂਡ ਵਾਟਰ ਦਾ ਸੁਧਾਰ ਬਹੁਤ ਵੱਡੇ ਪੱਧਰ 'ਤੇ ਹੋ ਸਕਦਾ ਹੈ। ਜਦੋਂ ਥੋੜ੍ਹੀਆਂ ਛੋਟੀਆਂ ਕੱਸੀਆਂ ਨਾਲ ਪਾਣੀ ਦਾ ਫਰਕ ਪੈ ਸਕਦਾ, ਇੱਥੇ ਕੱਸੀ ਚੱਲਦੀ ਹੈ ਲੰਬੇ ਸਮੇਂ ਤੋਂ, ਕੋਈ ਖਾਲ ਚੱਲਦਾ, ਉੱਥੇ ਥੋੜ੍ਹਾ ਬਹੁਤਾ ਫਰਕ ਹੁੰਦਾ, ਨਹਿਰਾਂ ਦੇ ਨੇੜੇ ਫਰਕ ਹੁੰਦਾ, ਤਾਂ ਜਦੋਂ ਡਾਇਰੈਕਟ ਹੀ ਆਪਾਂ ਉਹਨੂੰ ਥੱਲੇ ਨੂੰ ਦੇਤਾ ਫੇਰ ਤਾਂ ਹੋਰ ਵੀ ਸੁਧਾਰ ਹੋ ਜੂਗਾ। ਉਹਦੇ ਵਾਸਤੇ ਦੋ ਗੱਲਾਂ, ਇੱਕ ਤਾਂ ਸਰਕਾਰ ਮਦਦ ਦੇਵੇ, ਦੂਜਾ ਜਿੰਨਾ ਵੀ ਦਰਿਆਈ ਪਾਣੀ ਹੈ ਜਿਹੜਾ ਉਹਦੇ 'ਚ ਕਾਰਪੋਰੇਟ ਘਰਾਣੇ ਗੰਦ ਪਾਉਂਦੇ ਹੈ, ਉਹ ਕਿਸ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਪਾਉਂਦੇ, ਉਹ ਸਾਰੇ ਬੰਦ ਕਰੇ ਸਖਤੀ ਨਾਲ। ਇਹਦੇ ਨਾਲ ਕੀ ਹੋਊਗਾ? ਥੱਲੇ ਵਾਲਾ ਵੀ ਸੁਧਰੂਗਾ, ਜਿਵੇਂ ਮੈਂ ਤੁਹਾਨੂੰ ਕਿਹਾ, ਪਾਣੀ ਦੀ ਬੱਚਤ ਵੀ ਹੋਊਗੀ, ਇਹ ਪਾਣੀ ਨੂੰ ਲੋੜ ਮੁਤਾਬਕ ਵਰਤਿਆ ਵੀ ਜਾ ਸਕਦਾ, ਥੱਲੇ ਵਾਲਾ ਘੱਟ ਵਰਤਿਆ ਜਾਊਗਾ, ਫਸਲ ਦਾ ਵੀ ਸੁਧਾਰ ਹੋਊਗਾ, ਕਿਸਾਨ ਦੀ ਆਮਦਨ 'ਚ ਵੀ ਵਾਧਾ ਹੋਊਗਾ। ਔਰ ਇਹਦੇ ਵਿੱਚ ਤੇ ਮੈਂ ਪਹਿਲਾਂ ਸ਼ੁਰੂ ਕੀਤਾ ਵੀ ਸਬਸਿਡੀ ਦਿੰਦੀ ਕੀ ਹੈ ਸਰਕਾਰ? ਸਾਡੀ ਪੰਜਾਬ ਦੀ ਸਰਕਾਰ ਲੰਬੇ ਸਮੇਂ ਤੋਂ, ਮੈਂ ਇਹ ਹੁਣ ਵਾਲੀ ਸਰਕਾਰ ਨਹੀਂ ਕਹਿੰਦਾ, ਸਾਰੀਆਂ ਸਰਕਾਰਾਂ ਹੀ ਹੁਣ ਤੱਕ ਇਸ ਪੱਖ ਤੋਂ ਕਿਸਾਨਾਂ ਪ੍ਰਤੀ ਤੇ ਆਮ ਲੋਕਾਂ ਪ੍ਰਤੀ ਬੇਈਮਾਨ ਹੈਗੀਆਂ, ਨੀਤ ਵੀ ਮਾੜੀ ਹੈ, ਨੀਤੀਆਂ ਵੀ ਮਾੜੀਆਂ। ਸਾਡੇ ਨਾਲ ਇਹ ਨਾਲ ਹਰਿਆਣਾ ਹੈ, ਸਿੰਘਪੁਰਾ ਨਾਲ ਹੀ ਬਸ ਆਹ ਅਸੀਂ ਹੱਦ 'ਤੇ ਹੀ ਖੜ੍ਹੇ ਹੈਗੇ, ਮੰਨ ਲਓ ਆਪਣੇ ਖੇਤ ਤੋਂ ਅੱਗੇ ਡੱਗ ਤੋਂ, ਉੱਥੇ 80% ਸਬਸਿਡੀ ਦਿੰਦੀ ਹੈ ਸਰਕਾਰ। ਮੈਂ ਗੁਜਰਾਤ ਦੇ ਵਿੱਚ, ਹਿਮਾਚਲ ਦੇ ਵਿੱਚ, ਹੋਰ ਕਈ ਸਟੇਟਾਂ ਦੇ ਵਿੱਚ ਦੇਖਿਆ, ਜਿੱਥੇ ਪਾਣੀ ਵਾਲਾ ਸਟੋਰ ਕਰਨ ਵਾਲਾ ਜੇ ਕੋਈ ਸਿਸਟਮ ਬਣਾਉਂਦਾ ਹੈ ਤਾਂ ਉਹਨੂੰ ਸਰਕਾਰ 80, 90, ਕਈ ਥਾਵਾਂ 'ਤੇ ਤਾਂ 100% ਸਬਸਿਡੀ। ਮੈਂ 2016 'ਚ ਗਿਆ ਮੱਧ ਪ੍ਰਦੇਸ਼ ਦੇ ਵਿੱਚ, 100% ਸਬਸਿਡੀ ਸਰਕਾਰ ਦਿੰਦੀ ਸੀਗੀ ਇਸਦਾ ਬਣਾਉਣ ਵਾਸਤੇ, ਵੀ ਤੁਸੀਂ ਭਾਈ ਮੀਂਹ ਲਾ ਜਾਂ ਜਿਹੜਾ ਵੀ ਪਾਣੀ ਸਟੋਰ ਕਰ ਲਿਆ ਕਰੋ, ਉਹਨੂੰ ਵਰਤ ਲਿਆ ਕਰੋ, ਤੁਹਾਡਾ ਸਾਰਾ ਪੈਸਾ ਸਰਕਾਰ ਦੇਊਗੀ। ਸਾਡੇ ਕੀ ਹੈਗਾ? ਸਾਡੇ ਪਹਿਲੀ ਗੱਲ ਤਾਂ ਸਬਸਿਡੀ ਦਿੰਦੇ ਹੀ ਨਹੀਂ, ਜੇ ਦਿੰਦੇ ਆ ਤਾਂ ਉਹ ਕਹਿੰਦੇ ਆ ਬੱਕਰੀ ਦੇ ਮੀਂਗਣਾ ਘੋਲਣ ਵਾਲੀ ਗੱਲ ਹੈ। ਫਿਰ ਕਹਿੰਦੇ ਆ ਜੀ 2.5 ਕਿੱਲੇ ਪਹਿਲਾਂ ਬਾਗ ਲਾਓ, ਬਾਗ ਤੋਂ ਬਾਅਦ ਫੇਰ ਤੁਹਾਨੂੰ 75,000 ਰੁਪਏ ਇਹਦੇ ਵਾਸਤੇ ਦੇਵਾਂਗੇ। ਫੇਰ ਵੀ 75,000, 75,000 ਦਾ ਤਾਂ ਇਕੱਲਾ ਡੀਜ਼ਲ ਮੱਚ ਗਿਆ ਮੇਰਾ ਇੱਕ ਕਨਾਲ 'ਚ। ਟਰੈਕਟਰ ਆਪਦੇ ਸੀਗੇ, ਲਿਹਾਜ਼ਾਂ ਵਾਲੇ ਮੁੰਡਿਆਂ ਦੇ ਸੀਗੇ। ਜੇ ਕਿਤੇ ਮੰਨ ਕੇ ਚਲੋ ਵੀ ਕਿਰਾਏ ਤੇ ਕਰਾਉਣਾ ਹੁੰਦਾ, ਫਿਰ ਤਾਂ ਜਮਾਂ ਹੀ ਦਾੜ੍ਹੀ ਨੂੰ ਮੁੱਛਾਂ ਹੀ ਵੱਡੀਆਂ ਹੋ ਜਾਂਦੀਆਂ। ਮੇਰਾ ਮਤਲਬ ਹੈ, ਜੇ ਸਰਕਾਰ ਚਾਹਵੇ, ਇਕੱਲੀ ਇਹ ਚੀਜ਼ ਨਾਲ ਸੂਏ ਰਜਵਾਹੇ ਟੁੱਟਣੋਂ ਬਚ ਸਕਦੇ ਹੈ, ਬਹੁਤ ਵੱਡਾ ਨੁਕਸਾਨ ਹੋਣੋਂ ਵੀ ਬਚ ਸਕਦਾ, ਬਹੁਤ ਵੱਡੇ ਫਾਇਦੇ ਵੀ ਹੋ ਸਕਦੇ ਹੈ। ਇਹ ਇੱਕ ਬਹੁਮੁਖੀ ਯੋਜਨਾ ਜੇ ਸਰਕਾਰ ਹਰ ਕਿਸਾਨ ਨੂੰ ਬਣਾ ਕੇ ਦੇਵੇ। ਪੰਜਾਬ ਸਰਕਾਰ ਖਾਸ ਕਰਕੇ ਟੇਲਾਂ ਵਾਲੇ ਪਿੰਡਾਂ ਜਿਹੜੇ, ਜਿਵੇਂ ਸਾਡੇ ਨੇੜਲੇ ਮੇਰੇ ਬਹਿਮਣ ਕੌਰ ਸਿੰਘ, ਬਹਿਮਣ ਜੱਸਾ ਸਿੰਘ ਹੈ, ਸਿੰਘਪੁਰਾ ਤਾਂ ਚਲੋ ਹਰਿਆਣੇ 'ਚ ਹੈ, ਤੁੰਗਰਾਲੀ ਹੈ, ਆਪਣੇ ਲਹਿਰੀ ਹੈ, ਮੈਨੂਆਣਾ ਹੈ, ਗਾਟ ਵਾਲੀ ਹੈ, ਗਿਆਨਾ ਹੈ, ਬਹੁਤ ਸਾਰੇ ਪਿੰਡ ਹੈਗੇ ਜਿਹੜੇ ਟੇਲਾਂ ਤੇ ਪੈਂਦੇ ਹੈਗੇ। ਜੇ ਉਹਨਾਂ ਨੂੰ ਇਹ ਸਹੂਲਤ ਸਰਕਾਰ ਦੇਵੇ ਸਪੈਸ਼ਲ ਫੰਡ ਜਾਰੀ ਕਰਕੇ, ਤਾਂ ਇਹਦੇ ਨਾਲ ਬਹੁਤ ਵੱਡੇ ਲਾਭ ਹੋ ਸਕਦੇ ਆ। ਅੱਜ ਦੀ ਵੀਡੀਓ 'ਚ ਭਰਾਵੋ ਮੈਂ ਇੰਨੀ ਗੱਲ ਕਰਨੀ ਸੀਗੀ। ਹਾਲ ਦੀ ਘੜੀ ਮੈਂ ਤੁਹਾਨੂੰ ਦੁਬਾਰੇ ਦੱਸ ਦਿਆਂ ਕਿ ਪੰਜਾਬ ਸਰਕਾਰ ਕਹਿੰਦੀ ਹੈ ਬਾਗਬਾਨੀ ਵਿਭਾਗ 75,000 ਦੇਊਗਾ, ਪਰੰਤੂ ਜੇ ਤੁਸੀਂ ਬਾਗ ਲਾਇਆ ਡੱਗ ਬਣਾ ਕੇ, ਇੱਕ ਕਨਾਲ ਦਾ ਤੁਹਾਡਾ ਡੱਗ ਹੈ ਤੇ ਨਾਲ ਤੁਹਾਡਾ ਬਾਗ ਲਾਇਆ ਹੋਇਆ। ਹੁਣ ਬਾਗ ਲਾਉਣਾ ਵੀ ਕੋਈ ਸੌਖਾ ਕੰਮ ਨਹੀਂ ਹੈ, ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਪਹਿਲਾਂ ਇੱਧਰ ਪੈਸੇ, ਫਿਰ ਉੱਧਰ ਪੈਸੇ, ਫਿਰ ਵੀ 75,000 ਹੀ ਮਿਲੂਗਾ। ਜਿਹਦੇ ਵਾਸਤੇ 4 ਲੱਖ ਰੁਪਏ ਸਰਕਾਰ ਦੇਵੇ, ਨਾਲ ਰੀਚਾਰਜ ਕਰਨ ਵਾਸਤੇ ਕੁਝ ਆਮਦਨ ਦਾ ਉਹ ਦੇਵੇ, ਤਾਂ ਬਹੁਤ ਵੱਡਾ ਜਿਹੜਾ ਕਿਸਾਨਾਂ ਦਾ ਤੇ ਸਰਕਾਰ ਦਾ ਆਰਥਿਕ ਨੁਕਸਾਨ ਹੁੰਦਾ, ਉਹ ਬਚ ਸਕਦਾ ਹੈ। ਬਹੁਤ ਵੱਡੇ ਲੈਵਲ ਤੇ ਨਹਿਰੀ ਪਾਣੀ ਦੀ ਬਚਤ ਹੋ ਸਕਦੀ ਹੈ। ਸੋ ਅੱਜ ਦੀ ਵੀਡੀਓ 'ਚ ਮੇਰੀ ਇੰਨੀ ਕੁ ਗੱਲਬਾਤ ਹੀ ਹੈ। ਉਮੀਦ ਹੈ ਵੀਡੀਓ ਨੂੰ ਤੁਸੀਂ ਸ਼ੇਅਰ ਕਰੋਗੇ ਜੇ ਚੰਗੀ ਲੱਗੀ। ਅੱਗੇ ਤੁਹਾਡੇ ਰੂਬਰੂ ਫੇਰ ਹੋਵਾਂਗੇ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।